ਹੁਣ ਮਿਲੇਗਾ ਲੁਧਿਆਣੇ ਵਿੱਚ ਮਿੱਟੀ ਤੋਂ ਵੀ ਸਸਤਾ ਸੋਨਾ। ਫਵਾਰਾ ਚੌਂਕ ਸਥਿਤ ਜਰਗ ਜਿਊਲਰੀ ਵੱਲੋਂ ਆਪਣੇ ਨਵੇਂ ਸ਼ੋਰੂਮ ਦੀ ਸ਼ੁਰੂਆਤ ਕੀਤੀ ਗਈ। ਕੰਪਨੀ ਦੇ ਮੁਖੀ ਤਰੁਣ ਨਰੂਲਾ, ਸੌਰਵ ਨਰੂਲਾ, ਰੋਹਿਤ ਮਹਿਤਾ, ਕੁੰਵਰ ਪਹੂਜਾ ਨੇ ਦੱਸਿਆ ਕਿ ਲੁਧਿਆਣਾ ਵਿੱਚ ਆਪਣਾ ਪਹਿਲਾ ਸ਼ੋਰੂਮ ਖੋਲ੍ਹਿਆ ਹੈ। ਉਹਨਾਂ ਦੱਸਿਆ, ਵਿਧਾਇਕ ਅਸ਼ੋਕ ਪਰਾਸ਼ਰ ਪੱਪੀ, ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ, ਸੰਨੀ ਭੱਲਾ, ਇੰਦੂ ਮਨੀਸ਼ ਸ਼ਾਹ, ਕਨੋਜ ਦਾਨਵ, ਸ਼ਾਹੀ ਇਮਾਮ ਉਸਮਾਨ, ਅਤੀਕ ਉਰ ਰਹਿਮਾਨ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਗੌਰਵ ਬੱਗਾ, ਵਿਜੇ ਦਾਨਵ, ਕੌਂਸਲਰ ਇੰਦਰਜੀਤ ਸਿੰਘ ਆਦਿ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਸ਼ੋਰੂਮ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਭਾਰਤ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਬ੍ਰਾਂਚਾਂ ਖੋਲ੍ਹੀਆਂ ਜਾਣਗੀਆਂ। ਉਹਨਾਂ ਨੇ ਦੱਸਿਆ ਕਿ ਇਸ ਸ਼ੋਰੂਮ ਵਿੱਚ ਗਾਹਕਾਂ ਦੀ ਮਨਪਸੰਦ ਨੂੰ ਧਿਆਨ ਵਿੱਚ ਰੱਖਦਿਆਂ ਆਧੁਨਿਕ ਡਿਜ਼ਾਈਨਾਂ ਦੇ ਅਲੱਗ-ਅਲੱਗ ਰੇਂਜ ਦੇ ਗੋਲਡ ਜਿਊਲਰੀ ਉਪਲਬਧ ਹੈ। ਲੁਧਿਆਣਾ ਤੋਂ Tehelka TV ਲਈ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਇੱਕ ਨਵਾਂ ਕਨਸੈਪਟ ਲੈ ਕੇ ਆਏ ਹਾਂ ਮਾਰਕੀਟ ਦੇ ਅੰਦਰ, ਜੋ ਬਹੁਤ ਬੇਸ਼ੁਮਾਰ ਚੀਜ਼ ਹੈ। ਹੁਣ ਤੱਕ ਅਸੀਂ ਸਿਰਫ ਪੁਰਾਣੇ ਜ਼ਮਾਨੇ ਸੁਣਦੇ ਹੁੰਦੇ ਸੀਗੇ, "ਡਾਇਮੰਡ ਨਹੀਂ ਤੋ ਕਿਆ?" ਅਸੀਂ ਸੁਣਦੇ ਸੀ ਪਹਿਲੇ, "ਡਾਇਮੰਡ ਨਹੀਂ ਤੋ ਕਿਆ?" ਗੋਲਡ ਦਾ ਰੇਟ 1 ਲੱਖ ਟੱਪਣ ਤੋਂ ਬਾਅਦ ਹੁਣ ਇੱਕ ਨਵਾਂ ਸਟਾਂਸ ਆਇਆ, "ਗੋਲਡ ਨਹੀਂ ਤੋ ਕਿਆ?" ਬਹੁਤ ਅੱਛਾ ਕਨਸੈਪਟ, ਬੜੀ ਅੱਛੀ innovation, new product, new range of ਅਸੀਂ ਕਨਸੈਪਟ ਲੈ ਕੇ ਆਏ ਹਾਂ 1 gram gold. 1 gram gold is basically a metal, ਜਿਹੜਾ ਮਿਕਸਚਰ ਹੈ ਬਰਾਸ ਤੇ ਕਾਪਰ ਦਾ। ਬਰਾਸ, ਕਾਪਰ ਐਂਡ ਸਿਲਵਰ ਦੇ ਮਿਕਸਚਰ ਦੇ ਮੈਟਲ ਦੇ ਉੱਪਰ ਅਸੀਂ ਗੋਲਡ ਦੀ ਪਲੇਟਿੰਗ ਕੀਤੀ ਹੈ। ਗੋਲਡ ਦਾ ਪਾਣੀ ਨਹੀਂ ਚੜਾਇਆ, ਉਹਦੇ ਉੱਤੇ ਪਲੇਟਿੰਗ ਹੋਈ ਹੈ ਗੋਲਡ ਦੀ, ਜਿਹਦੇ ਕਰਕੇ ਜਿਹੜਾ ਵੀ ਕੰਜ਼ਿਊਮਰ ਉਸ ਚੀਜ਼ ਨੂੰ ਪਾਏਗਾ, ਉਸ ਚੀਜ਼ ਨੂੰ ਟੱਚ ਕਰੇਗਾ, that will be seem as a gold piece. ਅਸੀਂ 22 ਕੈਰਟ ਗੋਲਡ, 18 ਕੈਰਟ ਗੋਲਡ, 14 ਕੈਰਟ ਗੋਲਡ ਵੀ ਅਸੀਂ ਜਦੋਂ ਵੀਅਰ ਕਰਦੇ ਹਾਂ, ਉਹਦੇ ਵਿੱਚ ਵੀ 24 ਕੈਰਟ ਤੋਂ ਘੱਟ ਜਿੰਨੀ ਚੀਜ਼ ਹੋਏਗੀ, ਉਹਦੀ ਕਾਟ ਹੁੰਦੀ ਹੈ। ਤੇ ਇੰਨਾ ਮਹਿੰਗਾ ਗੋਲਡ ਹੋ ਚੁੱਕਾ ਹੈ, ਉਹਦੀ ਮੇਕਿੰਗ ਇੰਨੀ ਜ਼ਿਆਦਾ ਮਹਿੰਗੀ ਹੋ ਚੁੱਕੀ ਹੈ, ਜੇ ਅਸੀਂ ਫਿਰ ਵੀ ਗੋਲਡ ਦੀ ਪਰਤ ਦੇ ਨੀਚੇ ਕਾਟ ਪਾ ਹੀ ਰਹੇ ਹਾਂ ਤੇ 1 ਗ੍ਰਾਮ ਗੋਲਡ ਹੀ ਕਿਉਂ ਨਹੀਂ ਕਿ ਸਾਰੇ ਦਾ ਸਾਰਾ ਨੀਚੇ ਮੈਟਲ ਤੇ ਉੱਪਰ ਜਿਹੜੀ ਚੀਜ਼ ਸਾਨੂੰ ਟੱਚ ਕਰ ਰਹੀ ਹੈ, ਜਿਹੜੀ ਚੀਜ਼ ਚਮਕ ਰਹੀ ਹੈ, ਉਹ ਸੋਨਾ ਹੋਵੇ, ਉਹ ਪਿਓਰ ਗੋਲਡ ਹੋਏ। ਇਸ ਕਰਕੇ ਪੂਰੇ ਇੰਡੀਆ 'ਚ ਫਸਟ ਫਰੈਂਚਾਈਜ਼ੀ ਅਸੀਂ ਲਾਂਚ ਕੀਤੀ ਹੈ ਲੁਧਿਆਣਾ ਦੇ ਅੰਦਰ। It's a Dubai based concept. ਅਸੀਂ ਲੁਧਿਆਣਾ ਦੇ ਅੰਦਰ ਕਨਸੈਪਟ ਇੱਕ ਲਾਂਚ ਕੀਤਾ ਹੈ, ਜਿਹਦੇ ਨਾਲ ਬੈਸਟ ਕਨਸੈਪਟ ਅਸੀਂ ਲੈ ਕੇ ਆਏ ਹਾਂ। 100% ਮੇਕਿੰਗ ਗੋਲਡ ਦੇ ਉੱਪਰ। ਦੁਨੀਆ ਦਾ ਜੋ ਮਰਜ਼ੀ ਡਿਜ਼ਾਈਨ ਤੁਸੀਂ ਸਾਨੂੰ ਦਿਖਾਓ, ਅਸੀਂ ਉਹ ਬਣਾ ਸਕਦੇ ਹਾਂ। 22 ਕੈਰਟ ਦੇ ਉੱਤੇ ਜਿਹੜੀ ਹੁਣ ਤੱਕ ਜੁਐਲਰੀ ਚੱਲਦੀ ਸੀਗੀ, ਉਹ ਸਾਰੀ ਦੀ ਸਾਰੀ ਜੁਐਲਰੀ ਅਸੀਂ 1 ਗ੍ਰਾਮ ਦੇ ਉੱਪਰ ਬਣਾਉਣੀ ਸ਼ੁਰੂ ਕਰ ਚੁੱਕੇ ਹਾਂ ਤੇ ਸਾਡੇ ਕੋਲ ਸਾਰੇ ਸੈਂਪਲਿੰਗ ਇੱਥੇ ਔਨ ਬੋਰਡ ਸਾਡੇ ਕੋਲ ਅਵੇਲੇਬਲ ਨੇ। ਜਿਹੜਾ ਵੀ ਪ੍ਰੋਡਕਟ ਤੁਸੀਂ ਸਾਡੇ ਕੋਲ ਆ ਕੇ ਲੈਣ ਆਉਂਦੇ ਹੋ, ਜਿਹੜੀ ਚੀਜ਼ ਵੀ ਤੁਸੀਂ ਸਾਡੇ ਕੋਲ ਲੈਣ ਆਉਂਦੇ ਹੋ, ਕੁਝ ਵੀ ਕਰਦੇ ਹੋ, ਉਹਦੀ ਮਿਨੀਮਮ 50% ਅਸੀਂ ਤੁਹਾਨੂੰ ਕੈਸ਼ ਬੈਕ ਫੈਸਿਲਿਟੀ ਵੀ ਵਾਪਸ ਕਰਦੇ ਹਾਂ। ਇੱਕ ਚੀਜ਼ ਅਗਰ ਤੁਸੀਂ ਅੱਜ 10,000 ਰੁਪਏ ਦੀ, 20,000 ਦੀ, 50,000 ਦੀ, 2 ਲੱਖ ਰੁਪਏ ਦੀ ਲੈਂਦੇ ਹੋ, ਅੱਜ ਦਾ ਜੋ ਗੋਲਡ ਰੇਟ ਹੋਏਗਾ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਗੋਲਡ ਅਮਾਉਂਟ ਤੁਹਾਡੇ ਪ੍ਰੋਡਕਟ ਦੇ ਉੱਪਰ ਲਿਖ ਕੇ ਦਵਾਂਗੇ ਕਿ ਇੱਕ ਰਿੰਗ, ਇੱਕ ਕੜਾ ਜਾਂ ਇੱਕ ਕਿਸੇ ਵੀ ਚੀਜ਼ ਦੇ ਉੱਤੇ ਇਹਦੇ ਵਿੱਚ ਕਿੰਨੇ ਗੋਲਡ ਦੀ ਮਾਤਰਾ ਹੈ। ਤੇ ਜੋ ਅੱਜ ਦਾ ਰੇਟ ਗੋਲਡ ਦਾ ਹੋਏਗਾ, ਓਨੀ ਹੀ ਮਾਤਰਾ ਜਿਸ ਦਿਨ ਤੁਸੀਂ ਮੇਰੇ ਕੋਲ ਰਿਟਰਨ ਕਰਨ ਆਓਗੇ, ਉਸ ਦਿਨ ਜੋ ਗੋਲਡ ਦਾ weight ਹੋਏਗਾ, ਉਸ ਮਾਤਰਾ ਦੇ ਨਾਲ ਮਲਟੀਪਲਾਈ ਕਰਕੇ ਗੋਲਡ ਦਾ ਆਪਾਂ ਵਾਪਸ ਕਰਾਂਗੇ। ਸੋ ਅਸੀਂ ਕੋਈ ਪ੍ਰੋਡਕਟ ਨਹੀਂ ਵੇਚ ਰਹੇ, ਅਸੀਂ ਕੋਈ ਚੀਜ਼ ਇੱਦਾਂ ਨਹੀਂ ਕਰ ਰਹੇ ਕਿ ਕਿਸੇ ਨੂੰ ਕੋਈ ਦਿਖਾ ਕੇ ਕੋਈ ਚੀਜ਼ ਦੇ ਰਹੇ ਹਾਂ। ਅਸੀਂ ਇੱਕ ਸੁਪਨਾ ਦੇਖ ਰਹੇ ਹਾਂ ਜਿਹਦੇ 'ਚ ਦੁਨੀਆ, ਆਪਣੇ ਹਿੰਦੁਸਤਾਨ ਦੇ ਹਰ ਘਰ ਦੇ ਅੰਦਰ ਅਸੀਂ ਸੋਨਾ ਦੇ ਸਕੀਏ। ਜ਼ਰਕ ਪ੍ਰਾਈਵੇਟ ਲਿਮਟਿਡ ਦਾ ਇੱਕੋ ਹੀ ਹੈਸ਼ਟੈਗ ਹੈ, ਹਰ ਘਰ ਸੋਨਾ। ਨੀਚੇ ਬਲੈਕਿਸ਼ਪਨ ਕੁਝ ਟਾਈਮ ਤੋਂ ਬਾਅਦ ਆਣਾ ਸ਼ੁਰੂ ਹੋ ਜਾਵੇ, ਕਿਉਂਕਿ ਉਹਦੇ ਨੀਚੇ, ਉਹਦੇ ਉੱਪਰ ਪਰਤ ਹੈ, ਬਹੁਤ ਪਤਲੀ ਪਰਤ ਹੁੰਦੀ ਹੈ, ਨੀਚੇ ਤਾਂ ਉਹਦੇ ਮੈਟਲ ਹੈ ਦੂਸਰਾ, ਪਰ ਉਸ ਚੀਜ਼ ਦੀ ਵੀ ਸਾਡੀ ਗਾਰੰਟੀ ਹੈ ਪੂਰੀ life time, free of cost, life time. ਅਸੀਂ ਗੋਲਡ ਦੀ ਜਿੰਨੀ ਵੀ ਅਗਰ ਤੁਹਾਡੀ ਕੋਈ ਚੀਜ਼ ਦੀ ਰਿਪੇਅਰ ਆਂਦੀ ਹੈ, ਕੋਈ ਚੀਜ਼ ਖਰਾਬ ਹੁੰਦੀ ਹੈ, ਉਹਦਾ ਕੋਈ ਕਲਰ ਦੇ ਵਿੱਚ ਕੋਈ ਪ੍ਰੋਬਲਮ ਆਂਦੀ ਹੈ, ਅਸੀਂ ਲਾਈਫ ਟਾਈਮ ਉਹਨੂੰ ਤੁਹਾਨੂੰ ਠੀਕ ਕਰਕੇ ਦੇਵਾਂਗੇ ਫ੍ਰੀ ਆਫ ਕਾਸਟ, 1% ਦੀ ਵੀ ਵਾਪਸੀ ਨਹੀਂ। Life time cashback minimum 50%। Gold ਅੱਜ ਲੱਖ ਰੁਪਏ, ਕੱਲ 70,000 ਰਹਿ ਜਾਏ, ਤਾਂ ਵੀ ਅਸੀਂ ਤੁਹਾਡੇ ਪ੍ਰੋਡਕਟ ਦਾ 50% ਤੁਹਾਨੂੰ ਵਾਪਸ ਕਰਾਂਗੇ। ਗੋਲਡ ਦਾ ਰੇਟ ਅੱਜ ਲੱਖ ਰੁਪਏ, ਕੱਲ 2 ਲੱਖ ਹੋ ਗਿਆ, ਤੁਹਾਨੂੰ ਗੋਲਡ, ਤੁਹਾਡੇ ਰਿਟਰਨ ਵੈਲਿਊ ਡਬਲ ਹੋ ਜਾਏਗੀ।
ਉਹ ਕੰਸੈਪਟ ਸਾਡਾ ਸਮਝ ਆ ਰਿਹਾ ਹੋਏਗਾ ਸਾਰੀ ਆਡੀਅੰਸ ਨੂੰ ਸਾਡੀ। ਇਹ ਕੰਸੈਪਟ ਬੇਸਿਕਲੀ ਤੁਹਾਨੂੰ ਹੁਣੀ ਕੁੰਵਰ ਸਰ ਨੇ ਕਲੀਅਰ ਕੀਤਾ ਹੈ। ਸਾਡਾ ਇੱਕੋ ਹੀ ਮਿਸ਼ਨ ਹੈ, ਹਰ ਘਰ ਸੋਨਾ, ਭਾਵੇਂ ਉਹ ਮਿਲੀਜ਼ ਵਿੱਚ ਹੋਵੇ, ਲੇਕਿਨ ਹੋਵੇ ਜ਼ਰੂਰ। 15,000 ਰੁਪਈਆ ਕਮਾਉਣ ਵਾਲੇ ਦੀ ਜਨਾਨੀ ਨੂੰ ਵੀ ਉਨਾ ਹੀ ਸ਼ੌਂਕ ਹੈ, 15 ਲੱਖ ਰੁਪਈਆ ਕਮਾਉਣ ਵਾਲੇ ਦੀ ਜਨਾਨੀ ਨੂੰ ਵੀ ਉਨਾ ਹੀ ਸ਼ੌਂਕ ਹੈ। ਸੋ ਬੇਸਿਕ ਕੰਸੈਪਟ ਇਹੀ ਹੈ ਕਿ ਕਸਟਮਰ ਦੇ ਨਾਲ ਫੇਅਰਲੀ ਡੀਲ ਕਰੀਏ, ਪ੍ਰੋਪਰਲੀ ਉਹਨੂੰ ਗਾਈਡ ਕਰੀਏ, ਜੋ 5000 ਖਰਚ ਰਿਹਾ ਹੈ, ਉਹ ਕਿਸ ਚੀਜ਼ ਤੇ ਖਰਚ ਰਿਹਾ ਹੈ, ਉਹਦੀ ਵਾਪਸੀ ਕਿੰਨੀ ਹੈ, ਕੀ ਉਹਨੂੰ ਉਹਦਾ ਵਾਧਾ ਮਿਲੇਗਾ ਜਾਂ ਕੀ ਉਹਦਾ ਘਾਟਾ ਮਿਲੇਗਾ। ਸਾਡੇ ਪ੍ਰੋਡਕਟ ਵਿੱਚ, ਇਹ ਹਿੰਦੁਸਤਾਨ ਵਿੱਚ ਪਹਿਲੀ ਵਾਰੀ ਐਸੇ ਹੋ ਰਿਹਾ ਹੈ, ਪ੍ਰੋਡਕਟ ਵਿੱਚ ਘਾਟਾ ਹੈ ਹੀ ਨਹੀਂ। ਇਹ ਫਸਟ ਟਾਈਮ ਹੋ ਰਿਹਾ ਹੈ। ਆਪਾਂ ਸੁਣਦੇ ਹਾਂ ਬੜੀ ਜਗ੍ਹਾ ਤੇ 3.5% ਲੇਬਰ ਮੇਕਿੰਗ, ਬਹੁਤ ਕੁਝ ਚੱਲ ਰਿਹਾ ਹੈ, ਬਹੁਤ ਕੁਝ ਚੱਲ ਰਿਹਾ ਹੈ, ਲੇਕਿਨ ਉਹ ਗੋਲਡ ਦੀ ਅਮਾਉਂਟ ਤੋਂ ਬਾਅਦ 3.5% ਲੇਬਰ ਮੇਕਿੰਗ ਆਂਦੀ ਹੈ।
ਬਿਲਕੁਲ ਸਹੀ।
ਅਸੀਂ ਤਾਂ 3.5% ਤੋਂ ਥੱਲੇ ਪ੍ਰੋਡਕਟ ਦੇ ਰਹੇ ਹਾਂ।
ਮੇਕਿੰਗ ਸਮੇਤ।
3.5% ਤੋਂ ਥੱਲੇ ਪ੍ਰੋਡਕਟ ਹੈ, ਉਹਦੇ 'ਚ ਵੀ 50% ਦੀ ਵਾਪਸੀ ਮਿਨੀਮਮ, ਐਕਸਚੇਂਜ ਮਿਨੀਮਮ 50%। ਸਾਰੀ ਆਫਰ ਹੈ ਜੀ ਕਸਟਮਰਸ ਲਈ। ਬਹੁਤ ਸਾਰੇ ਅਸੀਂ ਗਿਫਟਸ ਪਲਾਨ ਕੀਤੇ ਹੋਏ ਹੈ, ਬਹੁਤ ਯੂਨੀਕ ਆਫਰਸ ਹੈ, ਹਿਊਜ ਅਮਾਉਂਟ ਵਿੱਚ ਵੈਰਾਈਟੀ ਹੈ। ਜਿਹੜੇ ਡਿਜ਼ਾਈਨਸ ਕਸਟਮਰ ਨੂੰ ਕਿਤੋਂ ਨਹੀਂ ਮਿਲ ਰਹੇ, ਉਹ ਇੱਥੋਂ ਜ਼ਰੂਰ ਮਿਲਣਗੇ। ਜ਼ਰਕ ਉਹ ਬ੍ਰਾਂਡ ਹੈ ਜਿੱਥੇ ਲਗਜ਼ਰੀ ਮੀਟਸ ਅਫੋਰਡੇਬਿਲਿਟੀ। ਤੁਸੀਂ ਪ੍ਰੋਡਕਟ ਦੀ ਗੱਲ ਕਰ ਰਹੇ ਹੋ, ਕੁੰਵਰ ਸਰ ਇੱਕ ਸ਼ੋਕੇਸਿੰਗ ਕਰਦੇ ਆ ਤੁਹਾਡੇ ਅੱਗੇ, please.
This is the class of Zarak, ਜੋ ਹੁਣ ਤੱਕ ਸਿਰਫ ਤੇ ਸਿਰਫ ਆਪਾਂ ਨੂੰ ਸੁਨਿਆਰਾ 22 ਕੈਰਟ ਕਹਿ ਕੇ, 18 ਕੈਰਟ ਕਹਿ ਕੇ ਕਹਿੰਦਾ ਸੀ ਤੇ ਕਿ ਇਹੋ ਜਿਹੀ ਚੀਜ਼ ਦੁਬਾਰਾ ਕਿਸੇ ਹੋਰ ਚੀਜ਼ 'ਚ ਨਹੀਂ ਬਣ ਸਕਦੀ। This is Zarak. Kindly ਸਾਰੇ ਇੱਕ ਮੇਰੀ ਚੀਜ਼ ਨੂੰ ਦੇਖ ਕੇ ਇਹ ਚੀਜ਼ ਚੱਲਿਓ ਤੇ ਜਿਹੜੇ ਜਿਹੜੇ ਮੈਨੂੰ ਟੀਵੀ ਤੇ ਦੇਖ ਰਹੇ ਆ, ਸਿਰਫ ਦੇਖਣ ਨਾ ਆਇਓ, ਸਿਰਫ ਮੇਰੀ ਗੱਲ ਨਾ ਸੁਣਿਓ, ਮੈਨੂੰ ਗੱਲ ਨੂੰ ਸੱਚ ਨਾ ਸਮਝਿਓ। 5 ਮਿੰਟ ਦਾ ਸਾਨੂੰ ਟਾਈਮ ਦਿਓ, ਸਾਡੇ ਸਟੋਰ ਤੇ ਵਿਜ਼ਿਟ ਕਰੋ। ਨਵਾਂ ਸੁਪਨਾ ਲੈ ਕੇ ਆਏ ਹਾਂ। ਹਰ ਉਸ ਬੰਦੇ ਦੇ ਅੰਦਰ ਜਿਹਦੇ ਗੋਲਡ ਪਾਉਣ ਦਾ ਸੁਪਨਾ ਹੈ, ਉਹਦਾ ਸੁਪਨਾ ਅਸੀਂ ਸਾਕਾਰ ਕਰਨ ਆਏ ਹਾਂ।